ਲੈ ਮੰਮੀ ਜੀ, ਤੁਸੀਂ ਬੈਠੇ ਹੋ? ਇਹ ਦੇਖੋ, ਮੈਂ ਨਾ ਰਸੋਈ ਚ ਆ ਵੇਖੋ ਘਿਓ ਘਿਓ ਸਾਰਾ ਕੱਢ ਆਈ ਜੇ ਹੈਂ, ਤੇ ਪਤੀਲੇ ਪਤੂਲੇ ਸਾਫ਼ ਕਰ ਆਈ ਆ, ਡੱਬੇ ਭਰ ਆਈ ਆ ਸਟੀਲ ਦੇ, ਤੇ ਸਾਹਮਣੇ ਅਲਮਾਰੀ 'ਚ ਰੱਖੇ ਜੇ ਮੰਮੀ।
ਬੈਠੀ ਤੇ ਹੈਗੀ ਆ। ਤੇ ਪੁੱਤ, ਇੰਨਾ ਘਿਓ ਕਰਨਾ ਕੀ ਆ? ਮੇਰੀ ਸੁਣ ਗੱਲ, ਇੱਕ ਪੀਪਾ ਆਪਣੇ ਪੇਕੇ ਪਹੁੰਚਾ ਦੇ ਤੇ ਸਵੇਰੇ ਨਾ ਹੁਣ ਰਿਫਾਈਨ ਵਗੈਰਾ ਨਹੀਂ ਵਰਤਣਾ, ਨਾ ਡਾਲਡਾ ਵਰਤਣਾ ਈ। ਦੇਸੀ ਘਿਓ ਨਾਲ ਹੀ ਸਾਰਿਆਂ ਨੂੰ ਪਰੌਂਠੇ ਪਕਾ ਕੇ ਦੇਣੇ ਈ, ਰਾੜ ਰਾੜ ਕੇ। ਤੇ ਜੇ ਪੂੜੀਆਂ ਕੱਢਣੀਆਂ ਤਾਂ ਉਹ ਵੀ ਦੇਸੀ ਘਿਓ 'ਚ ਹੀ ਕੱਢਣੀਆਂ ਈ।
ਮੰਮੀ, ਤੁਸੀਂ ਸਾਨੂੰ ਸਾਰਿਆਂ ਨੂੰ ਮੋਟੇ ਕਰ ਦੇਣਾ ਜੇ ਸਾਰਾ ਕੁਛ।
ਤੇ ਤੂੰ ਕਿਹੜੀ ਮੋਟੀ ਐ?
ਓਹੋ, ਡਾਈਟਿੰਗ ਚਲਦੀ ਮੰਮੀ ਜੀ ਅੱਜ ਕੱਲ।
ਦੇਸੀ ਘਿਓ ਸਭ ਤੋਂ ਵਧੀਆ ਵਾ, ਹਰ ਇੱਕ ਤੇਲ ਤੋਂ, ਹਰ ਇੱਕ ਘਿਓ ਤੋਂ ਦੇਸੀ ਘਿਓ ਅੱਵਲ ਹੈ।
ਸਭ ਤੋਂ ਪਹਿਲੇ ਨਾ ਤੁਹਾਨੂੰ ਮੈਂ ਤਿੰਨ ਟਾਈਮ ਚੰਗੀ ਤਰ੍ਹਾਂ ਨਿਚੋੜ ਕੇ ਦੇਸੀ ਘਿਓ 'ਚ ਰੋਟੀ ਦਿਆ ਕਰਨੀ, ਤਾਂ ਕਿ ਮੇਰੀ ਜਿਹੜੀ ਮੰਮੀ ਹੈ ਨਾ, ਉਹ ਤੰਦਰੁਸਤ ਰਵੇ।
ਤੇ ਪੁਰਾਣੇ ਜ਼ਮਾਨੇ ਤੇ ਤੇ ਜੁੜਦਾ ਹੀ ਨਹੀਂ ਸੀ ਹੁੰਦਾ ਘਿਓ। ਸਾਡੀ ਸੱਸ ਪਤਾ ਕੀ ਕਰਦੀ ਹੁੰਦੀ ਸੀ? ਮਕਈ ਦੀ ਰੋਟੀ ਪਕਾਉਣੀ, ਵਿੱਚ ਪਾਉਣਾ ਗੁੜ, ਨਾਲ ਘਿਓ ਦਾ ਪਾਉਣਾ ਕੌਲਾ, ਤੇ ਚੰਗੀ ਤਰ੍ਹਾਂ ਚੂਰੀ ਬਣਾਉਣੀ ਤੇ ਦੇਣੀ ਖਾਣ ਨੂੰ, ਤੇ ਪਚਾ ਵੀ ਲੈਂਦੇ ਹੁੰਦੇ ਲੋਕੀ। ਅੱਜ ਕੱਲ੍ਹ ਦੇ ਕਿੱਥੋਂ ਪਚਾਉਣੀ ਆ? ਦਿਨ ਭਰ ਦੇ ਅੰਦਰ ਬੈਠੇ ਰਹਿੰਦੇ ਨੇ, ਫੋਨ ਵੇਂਹਦੀਆਂ ਰਹਿੰਦੀਆਂ ਨੇ, ਉੱਠੀਆਂ ਤੇ ਮਾਸਾ ਖਾ ਲਿਆ, ਫੇਰ ਬਹਿ ਗਈਆਂ।
ਮੰਮੀ,
ਪੁਰਾਣੇ ਲੋਕੀ ਖਾ ਪੀ ਕੇ ਖੇਤਾਂ 'ਚ ਜਾਂਦੇ ਸੀ, ਹਲ ਵਾਹੁੰਦੇ ਸੀ, ਮਿਹਨਤਾਂ ਮਾਰਦੇ ਸੀ ਤੇ ਸਾਰਾ ਪਚ ਜਾਂਦਾ ਸੀ। ਤੇ ਹੁਣ ਹੁਣ ਤੇ ਪਚਦਾ ਹੀ ਕੁੱਖ ਨਹੀਂ।
ਇਹ ਗੱਲ ਤੁਹਾਡੀ ਸਹੀ ਹੈ ਮੰਮੀ, ਪਹਿਲੇ ਪਚ ਜਾਂਦਾ ਸੀ, ਹੁਣ ਨਹੀਂ ਪਚਦਾ ਅੱਜ ਕੱਲ੍ਹ। ਤੁਹਾਨੂੰ ਪਤਾ ਮੈਂ ਡਾਈਟਿੰਗ ਵਾਸਤੇ ਓਟਸ ਲਿਆਂਦੇ ਹੋਏ ਆ, ਮੈਂ ਸਵੇਰੇ ਬਸ ਓਟਸ ਖਾਂਦੀ ਆ। ਤੁਸੀਂ ਕਹਿੰਦੇ ਪਏ ਹੋ ਘਿਓ ਭਰ ਭਰ ਕੇ ਖਾ। ਦੇਖੋ,
ਤੇ ਜੇ ਤੂੰ ਓਟਸ ਖਾਣੀ ਤੇ ਫਿਰ ਤੂੰ ਕਿੱਥੋਂ ਘਿਓ ਖਾਣਾ? ਤਾਂ ਹੀ ਤੈਨੂੰ ਆਖਿਆ ਪੇਕੇ ਹੀ ਦੇ ਆ ਦੋ ਡੱਬੇ, ਚਲ ਉਹ ਤੇ ਖਾਣਗੇ ਨਾ, ਨਾਂ ਲੈਣਗੇ ਕਿ ਧੀ ਘਿਓ ਦੇਗੀ ਮੇਰੀ। ਠੀਕ ਹੈ ਨਾ?
ਹਾਏ ਹਾਏ, ਕੋਈ ਗੱਲ ਨਹੀਂ ਮੰਮੀ।
ਨਾ ਪੁੱਤ, ਥੋੜਾ ਬਹੁਤਾ ਖਾਈਦਾ ਹੁੰਦਾ, ਖੁਸ਼ਕੀ ਪੈ ਜਾਂਦੀ ਆ ਨਾ ਖਾਈਏ ਤੇ।
ਅੱਛਾ, ਤੁਹਾਡੇ ਕਹਿਣ ਤੇ ਮੈਂ ਥੋੜਾ ਜਿਹਾ ਲੈ ਲਿਆ ਕਰਾਂਗੀ, ਬਾਕੀ ਸਾਰਾ ਮੈਂ ਤੁਹਾਨੂੰ ਖਵਾਉਣਾ ਜੇ।
ਖਾਇਆ ਕਰ ਥੋੜਾ ਬਹੁਤਾ। ਚਾ ਮੈਨੂੰ ਖਵਾ ਦੇ ਤੂੰ।
ਹਾਂ, ਤੁਹਾਨੂੰ ਖਵਾਵਾਂਗੀ,
ਤੇ ਮੈਨੂੰ ਮੋਟੀ ਕਰਕੇ ਕਿੱਥੇ ਭਾਲਣਾ ਈ?
ਬਾਲਾਂਗੀ। ਮੰਮੀ, ਇਹ ਤੁਸੀਂ ਕੋਲ ਕੀ ਰੱਖਿਆ ਹੋਇਆ? ਮੈਂ ਕਦੋਂ ਦੀ ਵੇਖਦੀ ਪਈ ਆ ਤੁਹਾਡੇ ਨਾਲ ਗੱਲ ਕਰਦੇ ਕਰਦੇ।
ਆ ਇਹ ਪਤਾ ਕੀ ਆ?
ਕੀ ਆ?
ਇਹ ਚ ਹੈਗੀਆਂ ਈ ਸਾੜੀਆਂ, ਤੇ ਸਾੜੀਆਂ ਦੇ ਅੱਜ ਕੱਲ੍ਹ ਸੂਟ ਚੱਲਣ ਡਏ ਆ, ਫਰੋਕ ਸੂਟ ਬਣਦੇ ਪਏ ਆ, ਲਾਈਨਿੰਗ ਵਾਲੇ ਸੂਟ, ਸੋਹਣੇ ਸੂਟ ਬਣਦੇ ਪਏ। ਤੇ ਵੇਖ ਤੂੰ ਵੀ ਸਵਾ ਲਾ ਇਹਦੇ, ਤੇਰੇ ਕਰਕੇ ਹੀ ਮੈਂ ਕੱਢੀਆਂ ਈ ਆ। ਵੇਖ, ਤੈਨੂੰ ਮੈਂ ਸੁਣਾਵਾਂ ਖਾਵਾਂ।
ਚਲੋ ਮੰਮੀ, ਤੁਸੀਂ ਸਾੜੀਆਂ ਪਾਣੀਆਂ ਨਹੀਂ?
ਨਾ ਪੁੱਤ, ਮੈਂ ਨਹੀਂ ਪਾਣੀਆਂ ਹੁਣ, ਮੇਰੇ ਸਾੜੀਆਂ ਪਾਉਣ ਦਾ ਟਾਈਮ ਆ? ਸੂਟ ਪਾ ਲਾ, ਓਨਾ ਹੀ ਬਹੁਤ ਹੈ। ਆ ਵੇਖ ਕਿੱਡੇ ਸੋਹਣੀ ਲਾਈਨਿੰਗ ਲੱਗੀ ਓ, ਕਿੰਨਾ ਸੋਹਣੀ ਬਣਿਆ ਈ, ਬੜਾ ਵਧੀਆ ਫਰੋਕ ਸੂਟ ਬਣਨਾ ਈ ਪੁੱਤ।
ਮੰਮੀ, ਇਹਦੀ ਨਾ ਮੈਂ ਲੌਂਗ ਡਰੈਸ ਸਵਾ ਲਾਂਗੀ ਫਿਰ।
ਹਾਂ, ਸਵਾ ਲਾ ਪੁੱਤ, ਬਹੁਤ ਵਧੀਆ ਬਣਨਾ ਈ।
ਹੈਂ?
ਆ ਵੀ ਬਹੁਤ ਵਧੀਆ ਬਣਨਾ ਈ।
ਆਹੋ।
ਇਹ ਤਾਂ ਪਾਰਟੀ ਵੇਅਰ ਬਣ ਜਾਣਾ ਈ। ਆ ਵੇ
ਆਹੋ, ਵਾਓ, ਤੁਸੀਂ ਇੰਨੇ ਇੰਨੇ ਵਧੀਆ ਲੈਂਦੇ ਹੁੰਦੇ ਸੀ।
ਪੁੱਤ, ਉਦੋਂ ਪਾਉਂਦੇ ਹੁੰਦੇ ਸੀ, ਹੁਣ ਨਹੀਂ ਨਾ, ਹੁਣ ਫਰਾਕਾਂ ਚੱਲਣ ਡਈਆਂ, ਇਸੇ ਕਰਕੇ ਤੈਨੂੰ ਕੱਢ ਦਿੱਤੇ ਆ, ਤੂੰ ਸਵਾ ਲਾ।
ਵਾਓ, ਇੱਕ ਦੇ ਸਵਾਵਾਂਗੀ ਮੈਂ ਸ਼ਰਾਰਾ ਸੂਟ, ਇੱਕ ਦੀ ਬਣਵਾਵਾਂਗੀ ਮੈਂ ਡਰੈਸ।
ਹਾਂ, ਵੇਖੀ ਫਿਰ ਮੇਰੀ ਨੂੰਹ ਕਿਸ ਤਰ੍ਹਾਂ ਖਿੜਦੀ ਆ, ਤੁਰੀ ਫਿਰਦੀ ਕਿੰਨੀ ਚੰਗੀ ਲੱਗਦੀ ਆ।
ਠੀਕ ਹੈ। ਕਿਆ ਬਾਤ। ਮੰਮੀ, ਕਦੋਂ ਦੀਆਂ ਸਾਂਭੀਆਂ ਹੋਈਆਂ ਤੇ ਹੁਣ ਤੁਸੀਂ ਸਪੈਸ਼ਲ ਮੇਰੇ ਵਾਸਤੇ ਕੱਢੀਆਂ ਜੇ।
ਤੇ ਹੋਰ, ਮੈਂ ਮੇਰੀ ਨੂੰਹ ਪਾਊਗੀ ਤੇ ਤੁਰੀ ਫਿਰੂਗੀ, ਮੈਨੂੰ ਚੰਗੀ ਲੱਗੂਗੀ, ਸੋਚੂਗੀ ਮੈਂ ਹੀ ਪਾਇਆ।
ਰਾਜ ਭੈਣ ਜੀ,
ਹਾਂਜੀ, ਆ ਜਾਓ, ਆ ਜਾਓ, ਆ ਜਾਓ ਭੈਣ ਜੀ, ਆ ਜਾਓ।
ਮੈਂ ਦੇਖਾਂ ਮੰਮੀ?
ਹਾਂ, ਵੇਖੋ।
ਲੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਦੀਦੀ?
ਵਧੀਆ ਵਧੀਆ ਆਂਟੀ, ਤੁਸੀਂ ਸੁਣਾਓ?
ਹੋਰ? ਵਧੀਆ, ਠੀਕ ਹੈ।
ਆ ਜਾਓ ਮੰਮੀ, ਅੰਦਰ ਹੀ ਬੈਠੇ ਆ, ਅੰਦਰ।
ਮੰਮਾ ਕਿੱਥੇ? ਅੰਦਰ?
ਅੰਦਰ ਆ ਜਾਓ।
ਮੈਂ ਕਿਹਾ ਮਿਲ ਕੇ ਆਵਾਂ, ਬੜੇ ਦਿਨ ਹੋ ਗਏ ਦੇਖਿਆ ਨਹੀਂ ਸੀਗਾ।
ਚਲੋ ਚਲੋ ਅੰਦਰ ਚਲੋ ਤੁਸੀਂ, ਮੈਂ ਬੂਹਾ ਬੰਦ ਕਰ
ਠੀਕ। ਰਾਜ ਭੈਣ ਜੀ, ਕੀ ਕਰਦੇ ਪਏ ਹੋ?
ਆ ਜਾਓ, ਆ ਜਾਓ, ਆ ਜਾਓ ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਆਪਣੀ ਸੁਣਾਓ।
ਵਧੀਆ।
ਹੋਰ?
ਕਿਵੇਂ ਆਉਣਾ ਹੋ ਗਿਆ?
ਬਸ ਐਵੇਂ ਦਿਲ ਕੀਤਾ ਸੀ ਮਿਲਣ ਨੂੰ, ਮੈਂ ਕਿਹਾ ਵੇਖ ਕੇ ਆਵਾਂ।
ਵਧੀਆ ਕੀਤਾ।
ਆ ਹੋਰ ਹੋਰ ਸੁਣਾਓ?
ਬਸ ਵਧੀਆ ਭੈਣ ਜੀ, ਤੁਸੀਂ ਸੁਣਾਓ?
ਆ ਕੀ ਕੱਢ ਕੇ ਬੈਠੇ ਹੋ?
ਇਹ ਭੈਣ ਜੀ ਮੇਰੀਆਂ ਸਾੜੀਆਂ ਸੀ ਤੇ ਇਹ ਮੈਂ ਕੱਢੀਆਂ ਜੇ ਵੀ ਰਿਧੀ ਨੂੰ ਆਖਣ ਡਈ ਹਾਂ ਵੀ ਇਹਦੇ ਸੂਟ ਸਵਾ ਲਾ।
ਅੱਛਾ। ਅੱਛਾ।
ਬੜੇ ਸੋਹਣੇ ਬਣਨੇ ਲਾਈਨਿੰਗ ਵਾਲੇ ਸੂਟ ਆ, ਵੇਖੋ ਨਾ ਪੈਪਿੰਗ ਲੱਗੀ ਹੋਈ ਆ, ਡਿਜ਼ਾਈਨ ਵਾਲਾ, ਬੜਾ ਸੋਹਣੇ ਬਣਨੇ ਆ।
ਹੂੰ ਹੂੰ ਹੂੰ।
ਤੇ ਆਂਦੀ ਮੰਮੀ ਇੱਕ ਦੀ ਮੈਂ ਫਰੋਕ ਬਣਾਵਾਂਗੀ, ਇੱਕ ਦਾ ਮੈਂ ਲਹਿੰਗਾ ਸੂਟ ਬਣਾਵਾਂਗੀ, ਤੇ ਮੈਂ ਠੀਕ ਹੈ। ਉਹਨੂੰ ਮੈਂ ਕੱਢ ਕੇ ਦਿੱਤਾ ਸੀ ਕਿ ਸਵਾ ਲਾ।
ਅੱਛਾ, ਨੋ ਨੋ ਦੀ ਤੁਸੀਂ ਗੱਲ ਕਰਦੇ ਆਪਣੀ ਨੋ ਨੂੰ ਮਤਲਬ?
ਹਾਂਜੀ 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 ਹਾਂਜੀ।
ਅੱਛਾ, ਨੋ ਤੇ ਹਲੇ ਮੈਂ ਕੱਲ ਵੇਖੀ ਤੁਹਾਡੇ ਸਾਹਮਣੇ ਜਿਹੜੇ ਬੁਟੀਕ ਹੈਗੀ ਆ, ਬੁਟੀਕ ਤੇ ਆਪਣੇ ਦੋ ਤਿੰਨ ਸੂਟ ਉੱਥੇ ਦੇ ਕੇ ਬੈਠੀ ਸੀ।
ਉੱਥੇ ਸੂਟ ਦੇ ਕੇ ਬੈਠੀ, ਮੈਨੂੰ ਤਾਂ ਪਤਾ ਨਹੀਂ ਹੈ। ਮੈਂ ਤਾਂ ਆਹ ਕੱਢ ਕੇ ਦਿੱਤੇ ਸਗੋਂ ਵੀ ਇਹ ਸਵਾਉਂਗੀ, ਉਹ ਵਧੀਆ ਲੱਗਣਗੇ ਉਹ। ਕੋਈ ਗੱਲ ਨਹੀਂ, ਜੇ ਦਿੱਤੇ ਆ ਤੇ ਨਾ ਉਹ ਵੀ ਸਵਾ ਲੂਗੀ।
ਐ
ਮੇਰੀ ਨੂੰਹ,
ਪਰ ਮੇਰੀ ਗੱਲ ਸੁਣੋ, ਅੱਜ ਕੀ?
ਮੇਰੀ ਨੂੰਹ ਬਹੁਤ ਚੰਗੀ ਹੈ, ਜਿੰਨੇ ਸੋਹਣੇ ਸੋਹਣੇ ਸੂਟ ਪਾਊਗੀ ਓਨੀ ਸੋਹਣੀ ਮੈਨੂੰ ਲੱਗੂਗੀ।
ਹਾਂ ਵਾਹ। ਅੱਛਾ, ਕੀ ਕਹਿੰਦੇ ਪਏ ਹੋ ਵੀ ਮੇਰੀ ਨੂੰਹ ਬੜੀ ਸੋਹਣੀ ਲੱਗੂਗੀ, ਬੜੀ ਚੰਗੀ ਲੱਗੂਗੀ। ਭੈਣੇ, ਤਾਰੀਫਾਂ ਤੇਰੀਆਂ ਸੁਣ ਕੇ ਤੇ ਕਿਆ ਹੀ ਬਾਤ ਹੈ।
ਤਾਰੀਫਾਂ ਵਾਲੀ ਗੱਲ ਹੀ ਹੈ ਤੇ ਕਰਦੀ ਮੈਂ ਆਪਣੀ ਨੂੰਹ ਦੀ, ਮੇਰੀ ਨੂੰਹ ਹੀ ਬੜੀ ਚੰਗੀ ਹੈ, ਕੀ ਕਰਾਂ।
ਬਹੁਤ ਬਹੁਤ ਚੰਗੀ, ਬ- ਬਹੁਤ ਚੰਗੀ ਹੈ।
ਹੋਰ ਕੀ।
ਸੂਟ ਉੱਥੇ ਚਾਰ ਪੰਜ ਦੇਖ ਕੇ ਆਈ ਹੈ ਬੁਟੀਕ ਵਾਲੀ ਨੂੰ, ਤਾਂ ਸੱਸ ਨੂੰ ਪਤਾ ਨਾ ਹੋਵੇ, ਐਡੀ ਚੰਗੀ ਹੈਗੀ ਹੈ।
ਤੇ ਚੱਲ ਕੋਈ ਗੱਲ ਨਹੀਂ, ਦੇ ਆਈ ਆ ਤੇ ਕੀ ਪਤਾ ਉਹਨੂੰ ਚੇਤਾ ਭੁੱਲ ਗਿਆ ਹੋਊਗਾ ਦੱਸਣ ਦਾ। ਸ਼ਾਮੀ ਦੱਸ ਦੂਗੀ ਮੈਨੂੰ ਆਪੇ ਵੀ ਮੰਮੀ ਸੂਟ ਮੈਂ ਸੀਨੇ ਵੀ ਦਿੱਤੇ ਆ ਤੇ ਆ ਵੀ ਦੋ ਸਵਾ ਲੈਣੀ ਆ।
ਰਾਜ ਭੈਣ ਜੀ, ਮੇਰੀ ਸੁਣੋ ਗੱਲ, ਬਹੁਤੀਆਂ ਕਮਲੀਆਂ ਨਾ ਛੱਡਿਆ ਕਰੋ। ਮੇਰੀ ਨੂੰਹ ਧੀ ਸੋਹਣੀ, ਨੂੰਹ ਧੀ ਸੋਹਣੀਆਂ ਕਰਕੇ ਤੇ ਲਿਆਂਦੀਆਂ ਨੇ, ਤਾਂਹੀਓ ਤਾਂ ਤੁਹਾਡੇ ਮੇਰੇ ਵਰਗਿਆਂ ਦੀਆਂ ਮੱਤਾਂ ਵੱਜ ਜਾਂਦੀਆਂ। ਤੁਸੀਂ ਜਿੰਨਾ ਉਹਦੇ ਨਾਲ ਪਿਆਰ ਕਰਦੇ ਹੋ ਨਾ, ਮੈਨੂੰ ਨਹੀਂ ਲੱਗਦਾ ਤੁਹਾਡੀ ਨੂੰਹ ਅੰਦਰੋਂ ਵੀ ਪਿਆਰ ਕਰਦੀ ਹੋਊਗੀ ਤੁਹਾਡੇ ਵਾਂਗਰ। ਜੇ ਪਿਆਰ ਕਰਦੀ ਹੁੰਦੀ, ਤੁਹਾਨੂੰ ਨਾਲ ਲੈ ਕੇ ਜਾਂਦੀ, ਤੁਹਾਨੂੰ ਸਾਰਾ ਪਤਾ ਹੁੰਦਾ ਕਿੰਨੇ ਸੂਟ ਬਾਜ਼ਾਰੋਂ ਲਿਆਈਏ ਤੇ ਕਿੰਨੇ ਬੁਟੀਕ ਵਾਲੀ ਨੂੰ ਦੇ ਕੇ ਆਈਏ। ਜਦੋਂ ਤੁਸੀਂ ਇਹ ਸਾੜੀਆਂ ਦੀ ਸੂਟਾਂ ਦੇ ਨਾਲ ਗੱਲ ਕਰਦੇ ਪਏ ਸੀ ਵੀ ਰਿੱਧੀ ਸੂਟ ਸਵਾ ਲਾ, ਤੇ ਉਹਨੂੰ ਉਦੋਂ ਵੀ ਨਹੀਂ ਚੇਤਾ ਆਇਆ ਕਿ ਹੁਣੀ ਮੈਂ ਮੰਮੀ ਨੂੰ ਕਹਿੰਦਾ, ਮੰਮੀ ਸੱਚ ਮੈਂ ਦੇ ਕੇ ਆਈ ਆ। ਉਦੋਂ ਵੀ ਚੁੱਪ ਰਹੀ ਹੋਣੀ ਆ, ਹੈਨਾ? ਬੜੀ ਚੰਗੀ ਹੈ। ਮੇਰੀ ਗੱਲ ਸੁਣੋ, ਐਵੇਂ ਨਾ ਜਬਲੀਆਂ ਮਾਰੋ। ਮੈਂ ਤੁਹਾਨੂੰ ਦੱਸਾਂ, ਅੱਜ ਜਿੰਨਾ ਨੂੰਹ ਨਾਲ ਕਰਦੇ ਜੇ ਨਾ, ਇੰਨੀਆਂ ਸੋਹਣੀਆਂ ਸਾੜੀਆਂ ਨੇ, ਚੁੱਪ ਕਰਕੇ ਧੀ ਨੂੰ ਦਿਓ।
ਧੀ ਨੂੰ ਦਿਓ, ਧੀ ਸਵਾਲੇਗੀ। ਹੋਰ ਨੂੰਹਾਂ ਵੀ ਕਦੀ ਕਿਸੇ ਦੇ ਮਿੱਤ ਬਣੀਆਂ, ਜਿੰਨੀਆਂ ਮਰਜ਼ੀ ਸੱਸਾਂ ਮਾਵਾਂ ਬਣ ਜਾਣ, ਪਰ ਨੂੰਹਾਂ ਨੇ ਕਦੀ ਸੱਸਾਂ ਨੂੰ ਮਾਵਾਂ ਨਹੀਂ ਸਮਝਣਾ।
ਤੂੰ ਇੰਨੀਆਂ ਗੱਲਾਂ ਕਰਨ ਡਈ ਆ, ਪਤਾ ਉਹ ਮੈਨੂੰ ਕਿੰਨਾ ਪਿਆਰ ਕਰਦੀ ਆ, ਮੈਨੂੰ ਆਪਣੀ ਮਾਂ ਤੋਂ ਵੱਧ ਸਮਝਦੀ ਆ, ਮਾਵਾਂ ਵਾਂਗੂ ਸਮਝਦੀ ਐ। ਸੱਸ ਨਹੀਂ ਉਹਨੇ ਕਦੀ ਮੈਨੂੰ ਸਮਝਿਆ, ਤੇ ਮੈਂ ਕਿਸ ਤਰ੍ਹਾਂ ਨਾ ਉਹਦੇ ਨਾਲ ਪਿਆਰ ਕਰਾਂ? ਤੇ ਤੁਸੀਂ ਇੰਨੀਆਂ ਗੱਲਾਂ ਕਹਿਣ ਡਏ ਹੋ, ਮੈਨੂੰ ਤੇ ਯਕੀਨ ਜਿਹਾ ਨਹੀਂ ਆਉਂਦਾ।
ਬੱਲੇ, ਫਿਰ ਉਹੀ ਬੁੱਧੂ ਦੀ ਬੁੱਧੂ ਹੀ ਰਹੀ ਨਾ। ਜੇ ਸੱਸ ਨੂੰ ਮਾਂ ਸਮਝਦੀ, ਆਪਣੇ ਵਾਸਤੇ ਆਪਣੇ ਆਦਮੀ ਦੇ ਨਾਲ ਜਾ ਕੇ ਸੂਟ ਲੈ ਕੇ ਆਈ ਚਾਰ ਪੰਜ, ਤੇ ਦੋ ਸੱਸ ਦੇ ਵੀ ਲਿਆ ਸਕਦੀ ਸੀ, ਸੱਸ ਦੇ ਵੀ ਉੱਥੇ ਦੇ ਸਕਦੀ ਸੀ ਕਿ ਮੰਮੀ ਜੀ ਵਾਸਤੇ ਮੈਂ ਵੀ ਸਰਪ੍ਰਾਈਜ਼ ਦੇਵਾਂ।
ਤੇ ਕੀ ਪਤਾ ਉਹਨੇ ਮੈਨੂੰ ਨਾਲ ਖੜ ਕੇ ਨਹੀਂ ਲਿਆਉਣੇ, ਤਾਂ ਨਹੀਂ ਮੈਨੂੰ ਨਾਲ ਖੜਦੀ।
ਨਹੀਂ, ਲਿਆਉਣ ਦੀ ਤੇ ਲਿਆਂਦੇ ਹੋਏ ਦੀ ਗੱਲ ਵੱਖਰੀ ਹੁੰਦੀ ਓ, ਉਹ ਲਿਆ ਕੇ ਦੇ ਵੀ ਆਈ ਓ, ਮੈਂ ਇਹ ਗੱਲ ਕਹਿੰਦੀ ਵੀ ਹੂੰ।
ਉਹਨੇ ਆਪਣੇ ਦੇ ਲਏ ਆ ਨਾ, ਕੀ ਪਤਾ ਮੇਰੇ ਲਈ ਲੈ ਕੇ ਰੱਖੇ ਹੋਣੇ ਆ ਤੇ ਮੈਨੂੰ ਆਪੇ ਦੇ ਦੂਗੀ।
ਆ ਗਈ ਨਾ ਫਿਰ ਬੁੱਧੂਆਂ ਵਾਲੀ ਗੱਲ, ਕੀ ਪਤਾ ਕੀ ਪਤਾ ਲੈ ਕੇ ਰੱਖੇ ਹੁਣ, ਕੀ ਪਤਾ ਵਾਲੀ ਤਾਂ ਗੱਲ ਬੜੀ ਦੂਰ ਦੀ ਹੋ ਜਾਂਦੀ ਹੈ। ਨਾਲ ਲੈ ਕੇ ਜਾਂਦੀ ਗੱਲ ਕੁਝ ਹੋਰ ਹੁੰਦੀ ਹੈ, ਕੀ ਪਤਾ ਦੀ ਗੱਲ ਕੁਝ ਹੋਰ ਹੁੰਦੀ। ਕੀ ਪਤਾ ਆਪਣੇ ਕੋਲ ਬਸ ਇਦਾਂ ਹੀ ਮੈਨੂੰ ਲੱਗਦਾ ਝੱਲੀ ਦੀ ਝੱਲੀ ਰਹਿਣਾ ਸਾਰੀ ਉਮਰ। ਮੇਰੀ ਗੱਲ ਸੁਣੋ, ਬੜਿਆ ਦੀਆਂ ਤਾਰੀਫਾਂ ਹੁੰਦੀਆਂ ਪਈਆਂ, ਮੈਨੂੰ ਮਾਂ ਹੀ ਸਮਝਦੀ, ਮੈਨੂੰ ਮਾਂ ਹੀ ਸਮਝਦੀ ਹੈ। ਸਵੇਰੇ ਉੱਠ ਕੇ ਮੈਂ ਵਿਹਲੀ ਹੁੰਦੀ ਹਾਂ ਤੂੰ ਆਪਣੇ ਬੂਹੇ ਦੇ ਅੱਗੇ ਖੜ ਕੇ ਸਾਰਾ ਕੰਮ ਤੇ ਤੂੰ ਆਪ ਕਰਦੀ ਹੈ। ਹੈਂ, ਜੇ ਉਹਨੇ ਨੂੰਹ ਨੇ ਮਾਂ ਸਮਝਿਆ ਹੁੰਦਾ ਨਾ, ਤੇ ਕਹਿੰਦੀ ਮੰਮੀ ਨਹੀਂ, ਮੈਨੂੰ ਕਾਹਦੇ ਵਾਸਤੇ ਲਿਆਂਦਾ ਜੇ, ਤੁਸੀਂ ਆਰਾਮ ਨਾਲ ਮੰਜੇ ਤੇ ਬੈਠੋ, ਮੈਂ ਕੰਮ ਕਰਦੀ ਹਾਂ। ਭਾਵੇਂ ਉਹ ਉੱਠੇ ਲੇਟ ਤੇ ਭਾਵੇਂ ਉੱਠੇ ਲੇਟ, ਤੇ ਮਾਂ ਨੂੰ ਕੰਮ ਕਿਉਂ ਕਰਨ ਦਿੰਦੀ ਹੈ? ਹੈਂ, ਰਹੀ ਆ ਸਾੜੀਆਂ ਦੀ ਗੱਲ, ਤੇ ਚੁੱਪ ਕਰਕੇ ਆਪਣੀ ਧੀ ਨੂੰ ਦੇ। ਜੇ ਨੂੰਹਾਂ ਧੀਆਂ ਬਣ ਜਾਣ ਨਾ, ਮੇਰੀ ਸੁਣ ਲੈ ਗੱਲ, ਮੈਂ ਬਾਰ ਬਾਰ ਕਹਿੰਦੀ ਵੀ ਇੱਕੋ ਗੱਲ, ਤੇ ਲੋਕੀ ਧੀਆਂ ਨੂੰ ਕਿਉਂ ਤਰਸਣ? ਦੱਸੋ ਮੈਨੂੰ। ਇਹਦਾ ਨਾ ਖਹਿੜਾ ਛੱਡ, ਮੈਂ ਤੁਹਾਨੂੰ ਦੱਸਾਂ।
ਤੁਸੀਂ ਠੀਕ ਕਹਿੰਦੇ ਹੋ।
ਹਾਂ, ਮੈਂ ਤੁਹਾਨੂੰ ਦੱਸਾਂ, ਇਹਦਾ ਖਹਿੜਾ ਛੱਡ ਤੇ ਧੀਆਂ ਧੀਆਂ ਹੀ ਹੁੰਦੀਆਂ ਨੇ। ਇਹ ਚੁੱਪ ਕਰਕੇ ਧੀ ਨੂੰ ਦੇਵੀਂ। ਧੀਆਂ ਜੱਸ ਗਾਉਂਦੀਆਂ ਹੀ, ਸਹੁਰੇ ਬਹਿ ਕੇ ਵੀ ਮਾਂ ਨੂੰ ਚੇਤੇ ਕਰਦੀਆਂ ਹੀ। ਸੱਸਾਂ ਜਿੰਨੀਆਂ ਮਰਜ਼ੀ ਮਾਵਾਂ ਬਣ ਜਾਣ, ਉਹਨਾਂ ਦੇ ਢਿੱਡਾਂ ਦੀ ਮੈਲ ਨਹੀਂ ਜਾਂਦੀ ਨੂੰਹਾਂ ਦੇ।
ਸਰਦੀਆਂ ਆ ਗਈਆਂ, ਘਰਾਂ ਦੇ ਕੰਮ ਹੀ ਨਹੀਂ ਮੁੱਕਦੇ। ਉਧਰੋਂ ਕੱਪੜੇ ਧੋਵੋ, ਉਧਰੋਂ ਰਜਾਈਆਂ, ਚਾਦਰਾਂ, ਕੰਬਲ, ਕੋਈ ਹਾਲ ਨਹੀਂ। ਉਧਰੋਂ ਵਿਛਾੜੇ ਚੜ੍ਹਨ ਵਾਲੇ ਆ ਸਰਦੀਆਂ ਦੇ ਵਿੱਚ। ਦੀਦੀ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਹੋਰ ਕੀ ਹਾਲ ਈ?
ਵਧੀਆ ਵਧੀਆ, ਤੁਸੀਂ ਸੁਣਾਓ?
ਮੇਰਾ ਹਾਲ ਵੀ ਠੀਕ ਹੀ ਆ, ਕੱਪੜੇ ਧੋਤੇ ਆ ਸਰਦੀਆਂ ਵਾਲੇ ਤੇ ਪਾਪਾ ਦੇ ਸਰਾਣਿਆਂ ਨੂੰ ਵੀ ਛਾੜ ਚੜਾਉਣ ਲੱਗੀ ਸੀ ਹੁਣ।
ਅੱਛਾ ਜੀ, ਅੱਛਾ ਜੀ। ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀ, ਤੁਸੀਂ ਇੱਧਰ ਆਣਾ ਮੇਰੇ ਵੱਲ ਭਲਾ?
ਮੈਂ ਤੇਰੇ ਵੱਲ ਪਹਿਲਾਂ ਆਉਣਾ ਸੀ ਪੁੱਤਰ, ਹੁਣ ਮੈਂ ਥੱਕ ਬੜਾ ਗਈ ਆ ਕੱਪੜੇ ਧੋ ਕੇ ਨਾ, ਤੇ ਹੁਣ ਮੇਰੇ ਕੋਲ ਨਹੀਂ ਆਇਆ ਜਾਣਾ, ਫੇਰ ਆਵਾਂਗੀ ਵਿੱਚ ਕਿਸੇ ਵੇਲੇ।
ਓਹੋ ਮੰਮੀ, ਇੱਧਰ ਨਾ ਮੰਮੀ ਨੇ ਕਿਹਾ ਸੀਗਾ ਮੈਨੂੰ ਕਿ ਇੰਨਾ ਬੜਾ ਘਿਓ ਕੱਢ ਤਾ, ਅੱਗੇ ਵੀ ਤੂੰ ਕਿੰਨਾ ਕੱਢਿਆ ਦਾ, ਤੇ ਇੱਕ ਡੱਬਾ ਭਰ ਕੇ ਨਾ ਉੱਧਰ ਆਪਣੀ ਮੰਮੀ ਨੂੰ ਦੇ ਦੇ।
ਹੂੰ ਹੂੰ ਦੇਖ ਪੁੱਤਰ, ਘਿਓ ਤੇ ਮੈਂ ਲੈਣਾ ਨਹੀਂ ਹੂੰ।
ਕਿਉਂ?
ਕਿਉਂ ਕੀ ਹੁੰਦਾ, ਕੁੜਮਾ ਘਰ ਸੋਹਣਾ ਲੱਗਦਾ ਘਿਓ ਲੈਂਦੇ ਆ? ਨਾਲੇ ਇੱਧਰ ਕਿਸ ਚੀਜ਼ ਦੀ ਕਮੀ ਹੈਗੀ ਆ, ਤੇਰੇ ਪਾਪਾ ਲੈਂਦੇ ਆ।
ਓਹੋ ਮੰਮੀ, ਉਹ ਮੇਰੀ ਸੱਸ ਹੈ ਨਾ ਜਿਹੜੀ, ਬਹੁਤ ਚੰਗੀ ਹੈਗੀ ਹੈ, ਪਤਾ ਕਿੰਨਾ ਧਿਆਨ ਰੱਖਦੇ ਆ। ਉਹ ਕਹਿੰਦੇ ਪੁੱਤਰ ਜੀ ਇੰਨਾ ਘਿਓ ਅਸੀਂ ਵੇਸਟ ਨਹੀਂ ਕਰਨਾ, ਆਪਣੀ ਮੰਮੀ ਨੂੰ ਭੇਜ, ਪਰੌਂਠੀਆਂ ਬਣਾ ਬਣਾ ਕੇ ਖਾਣਗੇ।
ਨਹੀਂ ਪੁੱਤਰ, ਉਸ ਤਰ੍ਹਾਂ ਮੈਂ ਆ ਜਾਵਾਂਗੀ। ਤੂੰ ਦੱਸ ਤੂੰ ਕੀ ਲੈਣਾ, ਆਪਣੀ ਮੰਮੀ ਨੂੰ ਪੁੱਛੀ, ਸਰਦੀਆਂ ਆਉਂਦੀਆਂ ਪਈਆਂ, ਜੇ ਕੋਈ ਸਮਾਨ ਸਮੂਨ ਬਣਾਉਣਾ, ਪੰਜੀਰੀ ਵਗੈਰਾ ਬਣਾਉਣੀ ਹੈ, ਪਿੰਨੀਆਂ ਵਗੈਰਾ ਬਣਾਉਣੀਆਂ, ਮੈਂ ਪੁੱਤਰ ਇੱਧਰੋਂ ਬਣਾ ਕੇ ਭੇਜ ਦਾਂਗੀ, ਪਰ ਮੈਂ ਘਿਓ ਨਹੀਂ ਲੈਣਾ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਪਏ, ਮੈਂ ਘਿਓ ਨਹੀਂ ਲੈਣਾ, ਚੰਗਾ ਨਹੀਂ ਲੱਗਦਾ, ਪਰ ਮੇਰੀ ਸੱਸ ਪਤਾ ਕਿੰਨੀ ਚੰਗੀ ਹੈਗੀ ਹੈ, ਉਹਦੇ ਮਨ 'ਚ ਇਹੋ ਜਿਹੀਆਂ ਗੱਲਾਂ ਬਿਲਕੁਲ ਵੀ ਨਹੀਂ ਹੈਗੀਆਂ ਜਿਹੋ ਜਿਹੀਆਂ ਤੁਸੀਂ ਕਰਦੇ ਪਏ ਹੋ।
ਚੱਲ ਦੇਖ ਪੁੱਤਰ, ਚੰਗੇ ਹੈਗੇ ਆ ਤੇ ਨਿਭੀ ਜਾਣ ਡਈ ਆ, ਤੇ ਕੋਈ ਉਹੋ ਜਿਹੀ ਗੱਲ ਨਹੀਂ ਗੀ। ਤੇ ਮੈਂ ਕਿਦੋਂ ਕਹਿੰਦੀ ਪੁੱਤਰ ਚੰਗੇ ਨਹੀਂ ਹੈਗੇ, ਤੇ ਐਸ ਕਰਕੇ ਨਾ ਤੂੰ ਸਾਡੇ ਘਰੋਂ ਜੋ ਮਰਜ਼ੀ ਪੁੱਤਰ ਲੈ ਜਾਇਆ ਕਰ, ਪਰ ਮੈਂ ਸੋਹਣੀ ਨਹੀਂ ਲੱਗਦੀ ਕਿ ਧੀਆਂ ਦੇ ਘਰੋਂ ਮੈਂ ਤੀ ਘਿਓ ਚੁੱਕ ਚੁੱਕ ਲੈ ਕੇ ਆਵਾਂ, ਤੇ ਘਿਓ ਮੈਂ ਲੈਣਾ ਨਹੀਂ ਹੈਗਾ। ਮੰਮੀ ਨੂੰ ਤੂੰ ਵੈਸੇ ਬਹਾਨੇ ਨਾਲ ਕਹਿ ਦੀ ਨਾ ਕਿ ਪਾਪਾ ਨੇ ਐਤਕੀ ਨਾ ਖੁੱਲਾ ਘਿਓ ਲੈਣ ਦਾ ਵਾ।
ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਛੱਡੋ, ਤੁਸੀਂ ਚੁੱਪ ਕਰਕੇ ਨਾ ਅੱਜ ਸ਼ਾਮੀ ਮੇਰੇ ਵੱਲ ਚੱਕਰ ਲਾਓ, ਫਿਰ ਦੇਖਦੇ ਹਾਂ ਕੀ ਕਰਨਾ, ਤੇ ਫਿਰ ਮੰਮੀ ਨਾਲ ਗੱਲ ਕਰੋ ਤੁਸੀਂ ਆ ਕੇ।
ਦੇਖ ਦੇਖ ਰਿਧੀ, ਅੱਜ ਤੇ ਮੇਰੇ ਕੋ ਆਇਆ ਨਹੀਂ ਜਾਣਾ, ਤੇ ਕੱਲ ਦੇਖਾਂਗੀ, ਕੱਲ ਲਗਾਵਾਂਗੀ ਚੱਕਰ, ਤੇ ਜੇ ਹੋ ਸਕਿਆ ਨਾ ਤੇ ਮੇਰਾ ਕੋਈ ਪਤਾ ਵੀ ਨਹੀਂਗਾ ਕਿ ਮੈਂ ਆ ਜਾਵਾਂ, ਤੇ ਜੇ ਮੈਂ ਆਣਾ ਹੋਏਗਾ ਨਾ ਤੇ ਮੈਂ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਵਾਂਗੀ, ਤੇ ਜੇ ਨਾ ਆਉਣ ਹੋਇਆ ਫਿਰ ਮੈਂ ਕੱਲ ਆਵਾਂਗੀ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਆ ਜਾਣਾ ਫਿਰ ਤੁਸੀਂ, ਠੀਕ ਹੈ ਮੰਮੀ?
ਠੀਕ ਹੈ ਬੇਟਾ, ਓਕੇ, ਸਤਿ ਸ਼੍ਰੀ ਅਕਾਲ।
ਓਕੇ ਮੰਮੀ, ਸਤਿ ਸ਼੍ਰੀ ਅਕਾਲ। ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਸੋਚਦੇ ਆ। ਉਹ ਮੰਮੀ ਕਹਿੰਦੇ ਆ ਘਰ ਦਾ ਘਿਓ ਘਰ 'ਚ ਚਲ ਜਾਏਗਾ, ਇਹ ਕਹਿੰਦੇ ਆ ਚੰਗਾ ਨਹੀਂ ਲੱਗਦਾ, ਤੇਰੀ ਸੱਸ ਕੀ ਸੋਚੂਗੀ, ਕਿ ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਕੁਛ ਹੈਗਾ। ਆਂਦੇ ਆ ਨਾ, ਇਹਨਾਂ ਨੂੰ ਬਹਿ ਕੇ ਸਮਝਾਨੀ ਆ ਤੇ ਫਿਰ ਮੈਂ ਡੱਬਾ ਇਹਨਾਂ ਨੂੰ ਘਿਓ ਦਾ ਦਿੰਨੀ ਆ। ਚਲ ਚੱਲਾਂ।
ਰਿੱਧੀ। ਹਾਂ ਹਾਂ, ਹੋਰ ਸੁਣਾ।
ਹਾਂਜੀ ਆਂਟੀ ਜੀ।
ਮੇਰੀ ਗੱਲ ਸੁਣ, ਫੋਨ ਤੇ ਲੱਗੀ ਮੈਂ ਕਦੋਂ ਦੀ ਆਈ ਸੀ ਤੇਰੀ ਸੱਸ ਕੋਲ ਬੈਠੀ, ਤੂੰ ਕੀ ਕਰਦੀ ਵੀ ਸੀ?
ਵਧੀਆ ਵਧੀਆ। ਹਾਂਜੀ ਹਾਂਜੀ। ਉਹ ਮੰਮੀ ਨੂੰ ਫੋਨ ਤੇ ਕੀਤਾ ਸੀ ਜੇ, ਉਹ ਜਰਾ ਨਾ ਘਿਓ ਕੱਢਿਆ ਹੋਇਆ ਸੀ ਤੇ ਉਹ ਡੱਬਾ ਭੇਜਣਾ ਸੀ ਮੰਮੀ ਵੱਲ, ਤੇ ਬਸ ਉਹੀ ਗੱਲ ਕਰਦੀ ਪਈ ਸੀ, ਆਣਾ ਤੇ ਡੱਬਾ ਘਿਓ ਦਾ ਲੈ ਜਾਣਾ ਤੁਸੀਂ।
ਹਾਂ, ਅੱਛਾ।
ਅੱਛਾ, ਤਾਂ ਹੀ ਤੇਰੀ ਸੱਸ ਵੀ ਗੱਲਾਂ ਕਰਦੀ ਪਈ ਸੀ। ਮੈਂ ਤੇ ਅਚਾਨਕ ਆਈ ਤੇਰੀ ਸੱਸ ਨੂੰ ਮਿਲਣ ਵਾਸਤੇ। ਮੈਂ ਕਿਹਾ ਇੱਥੇ ਬੈਠੇ ਹੋ? ਹਾਂਜੀ ਭੈਣ ਜੀ, ਕਿੱਦਾਂ? ਬਸ ਕਹਿੰਦੀ ਕਿ ਹੋਣਾ ਕੀ ਆ, ਉਹ ਸਾੜੀਆਂ ਲੈ ਕੇ ਬੈਠੀ ਸੀਗੀ ਉੱਥੇ ਤੇ ਸਾੜੀਆਂ ਲੈ ਕੇ ਬੈਠੀ ਸੀਗੀ।
ਹਾਂ।
ਤੇ ਮੈਂ ਕਿਹਾ ਆਹ ਕੀ? ਕਹਿੰਦੇ ਸਾੜੀਆਂ ਦਾ ਇਸ ਤਰ੍ਹਾਂ ਵਾ ਵੀ ਆਹ ਕੱਢੀਆਂ ਸੀ ਸਾੜੀਆਂ, ਤੇ ਕਹਿੰਦੀ ਮੈਂ ਕਿਹਾ ਆਪਣੀ ਧੀ ਨੂੰ ਦੇ ਦਿੰਦੀ ਹਾਂ, ਤੇ ਧੀ ਨੂੰ ਦੇ ਦੇਣੀ, ਤੇ ਉਹ ਮੇਰੀ ਨੂੰਹ ਅੱਖ ਰੱਖ ਕੇ ਬੈਠੀ ਉੱਥੇ ਸਾੜੀਆਂ ਤੇ। ਕਹਿੰਦੀ ਭੈਣ ਜੀ, ਮੈਂ ਤਾਂ ਸਸਪੈਂਸ 'ਚ ਪਈ, ਹੁਣ ਮੈਂ ਕੀ ਕਰਾਂ?
ਨਹੀਂ ਆਂਟੀ ਜੀ, ਤੁਹਾਨੂੰ ਗਲਤਫਹਿਮੀ ਹੋਈ ਹੈ। ਮੰਮੀ ਨੇ ਸਾੜੀਆਂ ਮੇਰੇ ਵਾਸਤੇ ਕੱਢੀਆਂ। ਕੀ ਹੁਣ ਅੰਦਰ ਸਾੜੀਆਂ ਪਈਆਂ ਕੀ ਕਰਦੀਆਂ ਨੇ? ਮੈਂ ਤੇ ਪਾਉਂਦੀ ਨਹੀਂ। ਤੂੰ ਸੂਟ ਸਵਾ, ਫਰਾਕਾਂ ਸਵਾ ਤੇ ਪਾ। ਤੁਹਾਨੂੰ ਗਲਤਫਹਿਮੀ ਹੋਈ ਹੈ, ਸਾੜੀਆਂ ਮੰਮੀ ਨੇ ਮੇਰੇ ਵਾਸਤੇ ਹੀ ਕੱਢੀਆਂ ਜੇ।
ਸਾੜੀਆਂ ਤੇਰੇ ਵਾਸਤੇ ਕੱਢੀਆਂ ਤਾਂ ਵੇਖ ਲਈ, ਉਹਨੇ ਆਪਣੀ ਦੇਣੀਆਂ ਧੀ ਨੂੰ। ਤੇ ਹੋਰ ਸੁਣ ਲੈ ਗੱਲ, ਤੂੰ ਕਹਿੰਦੀ ਹੈ ਨਾ ਮੰਮੀ ਨੇ ਕਿਹਾ ਵਾ ਕਿ ਆਪਣੀ ਮੰਮੀ ਨੂੰ ਫੋਨ ਕਰ ਦੇ ਵੀ ਘਿਓ ਕੱਢਿਆ ਤੇ ਉਹ ਉਹਨਾਂ ਨੂੰ ਦੇਣਾ।
ਹਾਂਜੀ।
ਤੇ ਉਹ ਪਤਾ ਕੋਈ ਕੀ ਗੱਲਾਂ ਕਰਨ ਡਈ ਸੀ? ਕਹਿੰਦੀ ਸੀ ਕੀ ਦੱਸਾਂ ਭੈਣ ਆਪਣੀ ਨੂੰਹ ਦੀ ਗੱਲ। ਮੈਂ ਕਿਹਾ ਭੈਣ ਜੀ ਕੀ ਹੋਇਆ, ਚੰਗੀ ਬੜੀ ਹੈ, ਤੁਸੀਂ ਆਪੇ ਹੀ ਕਹਿੰਦੇ। ਕਹਿੰਦੇ ਚੰਗੀ ਨੂੰ ਤੇ ਚੰਗੀ ਹੈ, ਘਿਓ ਜਦੋਂ ਵੀ ਕਹਿੰਦੇ ਸਾਡੇ ਇਹਨਾਂ ਨਾਲ ਕ- ਮਤਲਬ ਮਲਾਈ ਇਕੱਠੀ ਹੁੰਦੀ, ਘਿਓ ਕੱਢਦੇ ਘਰ ਦਾ, ਘਰ ਦਾ ਘਿਓ ਹੁੰਦਾ ਹੀ। ਜਦੋਂ ਬਣਾਉਣ ਨੂੰ ਇਹਨੂੰ ਮੈਂ ਕਹਿ ਦਿੰਦੀ ਹਾਂ, ਡੱਬੇ ਪੇਕਿਆਂ ਨੂੰ ਤੋਰ ਦਿੰਦੀ ਬਣਾ ਬਣਾ ਕੇ, ਡੱਬੇ ਭਰ ਭਰ ਪੇਕਿਆਂ ਨੂੰ ਤੋਰ ਦਿੰਦੀ। ਤੇ ਤੂੰ ਕਹਿੰਦੀ ਮੇਰੇ ਮੰਮੀ ਨੇ ਕਿਹਾ ਵੀ ਆਪਣੀ ਮਾਂ ਨੂੰ ਕਹਿ ਲੈ ਜਾਵੇ। ਹੁਣ ਤੂੰ ਮੈਨੂੰ ਇਹ ਦੱਸ ਵੀ ਉਹ ਕਹਿੰਦੀ ਕੁਛ, ਤੈਨੂੰ ਕਹਿੰਦੀ ਕੁਛ ਤੇ ਕਰਦੀ ਕੁਛ।
ਆਂਟੀ ਜੀ, ਤੁਹਾਨੂੰ ਗਲਤਫਹਿਮੀ ਲੱਗੀ ਹੋਣੀ ਜੇ।
ਨਹੀਂ, ਮੈਂ ਨਿਆਣੀ ਆ, ਗਲਤ ਫੈਮਿਲੀ ਲੱਗੀ ਆ? ਹਰ ਗੱਲ ਪਿੱਛੇ ਗਲਤ ਫੈਮਿਲੀ ਲੱਗੀ ਆ। ਮੈਂ ਇੱਕ ਇੱਕ ਵਾਰੀ ਛੱਡ ਕੇ ਦੋ ਦੋ ਵਾਰੀ ਉਹਦੇ ਨਾਲ ਗੱਲ ਕੀਤੀ। ਮੈਂ ਕਿਹਾ ਮੇਰੀ ਗੱਲ ਸੁਣ, ਇਹ ਧੀ ਨੂੰ ਦੇ ਤੇ ਜੇ ਤੇਰੀ ਨੂੰਹ ਕਹਿੰਦੀ ਤਾਂ ਨੂੰਹ ਨੂੰ ਦੇ ਦੇ। ਕਹਿੰਦੀ ਨਹੀਂ ਨਹੀਂ, ਮੈਂ ਆਪਣੀ ਭੈਣ ਆਪਣੀ ਧੀ ਵਾਸਤੇ ਕੱਢੀਆਂ ਸੀ ਸਾੜੀਆਂ, ਤੇ ਹਾਲੇ ਮੈਂ ਕੱਢ ਕੇ ਰੱਖੀ, ਮੈਂ ਵੇਖਦੀ ਪਈ ਆ। ਤੇਰੀ ਧੀ ਕਹਿੰਦੀ ਮੰਮੀ ਮੈਨੂੰ ਦੇ ਦਿਓ, ਅੱਖ ਰੱਖ ਕੇ ਬੈਠੀ ਹੋ। ਚਾਰ ਪੰਜ ਦਿਨ ਦੀ ਗੱਲ ਹੀ, ਸੁਣ ਲੈ ਗੱਲ, ਆ ਗੁੜੀਆ ਦੀ ਦੁਕਾਨ ਦੇ ਉੱਤੇ ਕੋਸਮੈਟਿਕ ਦਾ ਸਮਾਨ ਮਿਲਦਾ ਨਾ ਉੱਥੇ ਹੀ, ਤੇਰੀ ਸੱਸ ਉੱਥੇ ਖੜੀ, ਉਹਨੂੰ ਕਹਿ, ਮੈਂ ਆਪ ਆਪ- ਮੈਂ ਵੀ ਉੱਥੇ ਕੋਈ ਸਮਾਨ ਲੈਣ ਬਿੰਦੀਆਂ ਦੇ ਪੱਤੇ ਲੈਣ ਗਈ ਸੀ, ਖਤਮ ਹੋਏ ਸੀ।
ਹਾਂਜੀ। ਅੱਛਾ।
ਤੇ ਕਹਿੰਦੀ ਆ ਭੈਣ ਜੀ ਜਰਾ ਵਧੀਆ ਜਿਹਾ ਫੇਸ਼ੀਅਲ ਕਿੱਟ ਦਿਓ ਤੇ ਵਧੀਆ ਲੋਰੀਅਲ ਦਾ ਸਮਾਨ ਦਿਓ, ਲੈਕਮੀ ਦੀਆਂ ਲਿਪਸਟਿਕਾਂ ਦਿਓ, ਤੇ ਭੈਣ ਜੀ ਆਹ ਵਾਲੀ ਕੋਲਡ ਕਰੀਮ ਦਿਓ, ਇੱਕ ਸਰਦੀ ਹੈ ਨਾ, ਹੱਥਾਂ ਹੁੱਥਾਂ ਤੇ ਲਾਉਣੀ ਹੁੰਦੀ ਆ। ਤੇ ਮੈਂ ਕਿਹਾ ਤੇਰੇ ਵਾਸਤੇ ਲਿਆਈ ਹੋਣੀ ਵਾਹ ਵਾਹ ਹੀ ਨਹੀਂ, ਉਹ ਤੇ ਚਾ ਪੰਜ ਸੱਤ ਹਜ਼ਾਰ ਦਾ ਸਮਾਨ ਬਣਾ ਲਿਆ ਉੱਥੇ ਖੜੀ।
ਹੈਂ?
ਹਾਂ, ਤੇ ਹੋਰ ਮੈਂ ਦਿੱਤਾ ਤੈਨੂੰ? ਮੈਂ ਤਾਂ ਕਿਹਾ ਤੇਰੇ ਵਾਸਤੇ ਲੈ ਕੇ ਆਈ ਹੈ।
ਆਂਟੀ, ਮੈਨੂੰ ਤੇ ਕੁਝ ਵੀ ਨਹੀਂ ਦਿੱਤਾ, ਮੈਨੂੰ ਤੇ ਸਮਾਨ ਦਾ ਪਤਾ ਵੀ ਨਹੀਂ ਕਿੱਥੇ ਗਿਆ ਉਹ ਸਮਾਨ।
ਵੇਖ ਲੈ ਹੁਣ ਇੱਥੋਂ ਹੀ ਹਿਸਾਬ ਲਾ ਲੈ, ਉਹ ਆਪਣੇ ਵਾਸਤੇ ਥੋੜ੍ਹਾ ਲਿਆਈ, ਫਿਰ ਸਿੱਧਾ ਧੀ ਵਾਸਤੇ ਲਿਆਈ। ਉਹ ਨੂੰਹ ਦਾ ਨਹੀਂ ਖਿਆਲ ਉਹਨੂੰ ਆਉਂਦਾ, ਧੀ ਦਾ ਹੀ ਆਉਣਾ ਹੀ ਖਿਆਲ ਉਹਨੂੰ। ਹੁਣ ਤੂੰ ਆਪੇ ਹਿਸਾਬ ਲਾ ਲੈ, ਮੰਮੀ ਤੇਰੇ ਨਾਲ ਬਹੁਤ ਪਿਆਰ ਕਰਦੀ ਏ, ਹੈਨਾ? ਬਹੁਤ ਕਰਦੀ ਪਿਆਰ। ਹੁਣ ਤੂੰ ਆਪੇ ਹਿਸਾਬ ਲਾ ਲੈ ਤੂੰ ਵੀ ਕਿੰਨਾ ਤੇਰੇ ਨਾਲ ਪਿਆਰ ਕਰਦੀ ਏ।
ਮੈਂ ਤੇ ਬੇਵਕੂਫ ਹੀ ਬਣਦੀ ਰਹੀ। ਮੈਂ ਤੇ ਮੰਮੀ ਜੀ ਮੰਮੀ ਜੀ ਕਰਦੀ ਸੀ।
ਅੱਗੋਂ ਮੰਮੀ ਜੀ ਨੇ ਮੇਰੇ ਨਾਲ ਏਦਾਂ ਕਿਉਂ ਕੀਤਾ? ਸਾਰਾ ਸਮਾਨ ਲਿਆਂਦੇ ਰਹੇ ਤੇ ਦੀਦੀ ਨੂੰ ਦਿੰਦੇ ਰਹੇ,
ਤੇ ਹੋਰ
ਕੁੜੀ ਦੀ ਧੀ ਦੇ ਗੁਣ ਗਾਉਂਦੇ ਰਹੇ, ਧੀ ਧੀ, ਤੇ ਮੈਂ ਬੇਵਕੂਫ।
ਬੇਵਕੂਫ ਵਾਲਾ ਹਿਸਾਬ ਹੀ ਆ ਫਿਰ। ਮੇਰੀ ਗੱਲ ਸੁਣ, ਨਹੀਂ ਸੱਸਾਂ ਸੱਸਾਂ ਹੀ ਹੁੰਦੀਆਂ ਤੇ ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਤੂੰ ਜਿੰਨਾ ਮਰਜ਼ੀ ਮੰਮੀ ਜੀ ਮੰਮੀ ਜੀ ਕਰ, ਉਹਨੇ ਜਿੰਨਾ ਕੋ ਧੀ ਨਾਲ ਕਰਨਾ ਨਾ, ਤੇਰੇ ਨਾਲ ਨਹੀਂ ਕਰਨਾ। ਤੂੰ ਨੂੰਹ ਹੀ ਆ, ਨੂੰਹ ਨੇ ਨੂੰਹ ਹੀ ਰਹਿਣਾ ਮੈਂ, ਧੀ ਨੇ ਧੀ ਹੀ ਰਹਿਣਾ ਮੈਂ। ਹੁਣ ਤੂੰ ਆਪੇ ਸੋਚ ਲੈ। ਰਿੱਧੀ ਪੁੱਤਰ, ਸੱਸਾਂ ਸੱਸਾਂ ਹੀ ਹੁੰਦੀਆਂ ਤੇ ਮਾਵਾਂ ਮਾਵਾਂ ਹੀ ਹੁੰਦੀਆਂ ਬੇਟਾ। ਹੁਣ ਨਾ ਤੂੰ ਆਪਣਾ ਧਿਆਨ ਰੱਖੀ, ਸੋਚ ਸਮਝ ਕੇ ਹੁਣ ਚੱਲੀ ਅੱਗੋਂ।
ਐਡੀ ਐਡੀ ਮੋਟੀ ਕੱਟ ਤੀ, ਕਿੰਨੇ ਖਾਣੀ? ਡੰਗਰਾਂ ਨੇ ਖਾਣੀ, ਪਤਾ ਹੀ ਨਹੀਂ ਕੁਛ। ਇਹਨੂੰ ਹੀ ਖਾਣੀ ਏਦਾਂ ਦੀ।
ਕੀ ਗੱਲ, ਪਰੇਸ਼ਾਨ ਹੋ? ਕੋਈ ਗੱਲ ਹੋਈ ਹੈ ਘਰ 'ਚ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ, ਗੱਲ ਕੀ ਹੋਣੀ ਹੈ?
ਮੈਨੂੰ ਤਾਂ ਕੁਛ ਸਹੀ ਨਹੀਂ ਲੱਗਦਾ ਪਿਆ।
ਨਹੀਂ, ਸਭ ਸਹੀ ਹੈ। ਸਹੀ ਕੀ ਹੋਣਾ, ਜਿਹੜਾ ਹੁਣ ਹੁੰਦਾ ਪਿਆ ਹੋਣਾ ਹੀ ਆ, ਸਹੀ ਕਾਹਦਾ ਹੋਣਾ?
ਕੀ ਹੁੰਦਾ ਪਿਆ ਘਰ 'ਚ?
ਉਹ ਬੜਾ ਕੁਛ ਹੁੰਦਾ ਹੀ, ਤੈਨੂੰ ਕੀ ਪਤਾ ਕੀ ਨਹੀਂ ਹੁੰਦਾ ਹੁਣ। ਜੋ ਨਹੀਂ ਸੀ ਹੁੰਦਾ ਉਹ ਹੁਣ ਹੁੰਦਾ ਹੀ।
ਰਿਧੀ ਕਿੱਥੇ ਹੈ?
ਇੱਥੇ ਕਿਤੇ ਤੁਰੀ ਫਿਰਦੀ ਹੋਣੀ ਆ। ਰੀਦੀ ਰੀਦੀ।
ਕੋਈ ਟੈਨਸ਼ਨ ਵਾਲੀ ਗੱਲ ਤੇ ਨਹੀਂ ਨਾ ਹੈਗੀ?
ਹੁਣ ਟੈਨਸ਼ਨਾਂ ਹੀ ਆ, ਟੈਨਸ਼ਨਾਂ ਤੋਂ ਬਿਨਾਂ ਹੋਰ ਨਹੀਂ ਕੁਛ ਹੋਣਾ।
ਰਿਧੀ, ਰਿਧੀ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਨਾ, ਤੂੰ ਮੇਰੇ ਪੈਰੀ ਹੱਥ ਨਾ ਲਾਇਆ ਕਰ।
ਕੋਈ ਗੱਲ ਨਹੀਂ ਮਾਸੀ ਜੀ, ਵੱਡੇ ਹੈਗੇ ਹੋ।
ਮੇਰੀ ਗੱਲ ਸੁਣ, ਕੀ ਹੋਇਆ? ਦੋਨਾਂ ਜਣੀਆਂ, ਉਹਨਾਂ ਦਾ ਮੂੰਹ ਉਧਰ, ਤੇਰਾ ਮੂੰਹ, ਕੀ ਗੱਲ ਹੈ? ਸਭ ਠੀਕ ਠਾਕ ਹੈ ਘਰ ਦਾ ਮਾਹੌਲ ਚਾਲ?
ਮਾਹੌਲ ਕੀ ਠੀਕ, ਇਹਨਾਂ ਨੂੰ ਪਤਾ ਹੋਵੇ।
ਆ ਦੋ ਮਿੰਟ ਫੋਨ ਨੂੰ ਰੱਖੋਗਾ ਇੱਥੇ ਤੇ ਗੱਲ ਕਰੋ, ਹੋਇਆ ਕੀ ਹੈ?
ਹੋਣਾ ਕੀ ਹੈ ਮੈਨੂੰ ਤਾਂ- ਮੈਂ ਤੈਨੂੰ ਦੱਸਦੀ ਆ, ਇਹਨੂੰ ਮੈਂ ਅੱਜ ਤੱਕ ਨੂੰਹ ਨਹੀਂ ਸਮਝਿਆ, ਆਪਣੀ ਧੀ ਸਮਝਿਆ ਧੀ।
ਮੈਨੂੰ ਨਹੀਂ ਪਤਾ।
ਤੇ ਇਹ ਇਹਨੇ ਮੈਨੂੰ ਕਦੀ ਮਾਂ ਨਹੀਂ ਸਮਝਿਆ, ਇਹ ਸੱਸ ਸਮਝ ਕੇ ਚੱਲਣ ਡਈ ਆ। ਕਦੀ ਉਧਰ ਮੂੰਹ ਮਰੋੜਦੀ, ਕਦੀ ਉਧਰ ਮੂੰਹ ਮਰੋੜਦੀ ਆ, ਪਤਾ ਨਹੀਂ ਕਿਹੜੀ ਗੱਲਾਂ ਮਰੋੜਦੀ ਆ ਇਹ।
ਮਾਸੀ ਜੀ, ਮੈਂ ਆਪਣੀ ਮਾਂ ਸਮਝਿਆ ਸੀ, ਮੈਂ ਆਪਣੀ ਸੱਸ ਨਹੀਂ ਸੀ ਸਮਝਿਆ। ਮੂੰਹ ਤੇ ਇਹ ਮਰੋੜਦੇ ਨੇ, ਪਤਾ ਨਹੀਂ ਕਿਹਦੇ ਕਿਹਦੇ ਨਾਲ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਨੇ। ਕੀ ਗੱਲ, ਮੈਨੂੰ ਪਤਾ ਨਹੀਂ ਚੱਲਦਾ?
ਗੱਲਾਂ ਕਰਦੇ ਨੇ। ਜੇ ਤੈਨੂੰ ਪਤਾ ਤੂੰ ਉਦੋਂ ਕਿਉਂ ਨਹੀਂ ਆਈ? ਉਦੋਂ ਆ ਜਾਣਾ ਸੀ ਵਿੱਚ, ਆ ਕੇ ਪੁੱਛ ਲੈਣਾ ਸੀ। ਗੱਲਾਂ ਕਰਦਾ।
ਲੱਗ ਗਿਆ ਨਾ ਇਹਦਾ ਮਤਲਬ ਤੁਹਾਨੂੰ ਸਭ ਪਤਾ ਨਾ, ਤੁਸੀਂ ਕਿਹੜੀਆਂ ਗੱਲਾਂ ਕਿਹਦੇ ਨਾਲ ਕਰਦੇ ਹੋ। ਇਹਦਾ ਮਤਲਬ ਤੁਹਾਨੂੰ ਚਾਨਣ ਹੈਗਾ ਨਾ।
ਮੈਨੂੰ ਨਹੀਂ ਚਾਨਣ ਚਾਨਣ ਤੈਨੂੰ ਹੋ ਗਿਆ ਵਾ ਲੱਗਦਾ।
ਨਹੀਂ ਮੇਰੇ ਹੋਏ ਨਹੀਂ, ਮੈਂ
ਲੈ, ਉਹ
ਆਹੋ।
ਮਰ ਜਾ।
ਬੋਲੀ ਜਾਨੀ ਆ, ਚੁੱਪ
ਚੁੱਪ ਕਰੋ, ਤੁਸੀਂ
ਨਹੀਂ
ਕਰ,
ਗਲਤ ਹੈਗੇ ਹੋ।
ਹਾਏ ਰੱਬਾ, ਨਹੀਂ ਮੈਂ ਬੈਠੀ ਆ, ਮੈਂ ਆਈ ਆ, ਕੋਈ ਮੈਨੂੰ ਚਾਹ ਪਾਣੀ ਵੀ ਪੁੱਛ ਲਓ ਤੁਸੀਂ ਆਪ।
ਬਸ ਕਰ।
ਕੀ ਮੈਨੂੰ ਗ- ਰੀਦੀ ਦੀ ਭੈਣ ਜੀ, ਭੈ- ਭੈ- ਚੁੱਪ ਕਰੋ ਦੋ ਮਿੰਟ।
ਤਾਂ ਵੇਖ ਲਾ, ਚਾਹ ਪਾਣੀ ਪੁੱਛਣਾ ਉੱਥੇ ਆ ਕੇ ਬੈਸਣ ਡਈ ਓ।
ਹੋਇਆ ਕੀ?
ਉਹਨਾਂ ਨੇ ਗੱਲ ਪੁੱਛੀ ਸੀ ਮੈਂ। ਉਹ ਮੇਰੀ ਗੱਲ ਸੁਣੋ ਤੁਸੀਂ, ਮੈਂ ਹਮੇਸ਼ਾ ਇਹਨਾਂ ਨੂੰ ਆਪਣੀ ਮਾਂ ਸਮਝਿਆ, ਪਰ ਇਹਨਾਂ ਨੇ ਮੈਨੂੰ ਧੀ ਨਾ ਸਮਝਿਆ।
ਰੀਦੀ,
ਇਹ ਬਾਜ਼ਾਰੋਂ ਚੋਰੀ ਚੋਰੀ ਸਮਾਨ ਲਿਆਂਦੇ ਪੰਜ ਪੰਜ ਛੇ ਛੇ ਹਜ਼ਾਰ ਦਾ ਆ ਗੁੜੀਆ ਦੀ ਦੁਕਾਨ ਤੋਂ। ਪੁੱਛੋ ਕਿੱਥੇ ਜਾਂਦਾ? ਆਪਣੀ ਧੀ ਨੂੰ ਦਿੰਦੇ। ਅੱਗੋਂ ਕੀ ਦੱਸਾਂ, ਜੇ ਮੈਂ ਹੁਣ ਇੱਥੇ ਬੋਲੀ ਨਾ ਤੇ ਲੜਾਈ ਬਹੁਤ ਵੱਧ ਜਾਣੀ ਜੀ।
ਨਾ ਜੇ ਮੈਂ ਬੋਲੀ ਤੇ ਫੇਰ ਜਿਹੜਾ ਤੂੰ ਚੋਰੀ ਲਿਆ ਲਿਆ ਕੇ ਸੂਟ ਸੀਣੇ ਦੇ ਕੇ ਆਉਣੀ ਆ ਪੰਜ ਪੰਜ ਛੇ ਛੇ, ਮੈਨੂੰ ਕਦੀ ਪੁੱਛਿਆ ਹੀ?
ਪੁੱਛੋ
ਮੇਰਾ ਕਦੀ ਲਿਆਂਦਾ ਹੀ? ਆਪੇ ਹੀ ਜਾਨੀ ਆ ਬੁਟੀਕ ਤੇ ਦੇ ਆਉਣੀ ਆ। ਵਿਖਾਇਆ ਹੀ ਕਦੀ ਵੀ ਮੰਮੀ ਜੀ ਮੈਂ ਸੂਟ ਦੇਣ ਚੱਲੀ ਸੀਣਾ? ਆਪਣੀਆਂ ਮਰਜ਼ੀਆਂ ਕਰਦੀ ਆ ਤੂੰ।
ਕਿਹੜਾ ਸੂਟ, ਕਿੰਨੇ ਹਜ਼ਾਰ ਦਾ, ਕਿੱਥੋਂ, ਆ ਕੀ ਗੱਲਾਂ ਕਰਦੇ ਪਏ ਐ?
ਨਾ ਕਿਹੜਾ ਸਮਾਨ, ਕਿਹੜੇ ਸਮਾਨ ਦੀ ਗੱਲ ਕਰਦੀ ਐ? ਹੈਂ,
ਇਹ ਜਿਹੜਾ ਗੁੜੀਆ ਦੀ ਦੁਕਾਨ ਤੋਂ ਲਿਆਂਦਾ ਜੇ।
ਮੈਂ ਤਾਂ ਕੁਛ ਵੀ ਨਹੀਂ ਲਿਆਂਦਾ, ਮੈਂ ਤਾਂ ਪਤਾ ਨਹੀਂ, ਪੁੱਛ ਲੈ ਜਾ ਕੇ ਗੁੜੀਆ ਨੂੰ।
ਨਹੀਂ ਇੱਕ ਮਿੰਟ, ਇੱਕ ਮਿੰਟ, ਦੋਨੋਂ ਜਣੇ ਰੱਬ ਦਾ ਵਾਸਤਾ ਜੇ ਸਾਹ ਲੈ ਲਓ ਦੋਨੋਂ ਜਣੀਆਂ। ਕੀ ਹੋਇਆ ਹੈ ਜੀ? ਘਰ ਹੈ ਕਿ ਯੁੱਧ ਦਾ ਮੈਦਾਨ ਬਣਾ ਲਿਆ ਜੀ? ਮੇਰੀ ਇੱਕ ਗੱਲ ਸੁਣੋ ਦੀਦੀ, ਭੈਣ ਜੀ, ਕੌਣ ਆਏ ਸੀ ਤੁਹਾਡੇ ਘਰ?
ਆਈ ਸੀ ਗਵਾਂਢਣ ਅਰੁਣਾ।
ਅਰੁਣਾ ਆਂਟੀ।
ਅੱਛਾ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਮੈਨੂੰ ਸਿਰਫ ਕਿਹਾ ਮੰਮੀ ਕਿੱਥੇ ਹੈ?
ਹੂੰ
ਮੈਂ ਚਲੇ ਗਈ ਹਾਂ ਅੰਦਰ, ਘੰਟਾ ਲੱਗੇ ਰਹੇ ਗੱਲ ਕਰਨ। ਪਤਾ ਨਹੀਂ ਕਿਹੜੀਆਂ ਚੁਗਲੀਆਂ ਕਿਹੜੀ ਲੱਗੀਆਂ ਹੋਈਆਂ ਹੁਣ ਮੈਂ।
ਦੱਸੋ, ਤੁਸੀਂ ਦੱਸੋ।
ਉਹੋ ਹੀ ਕਹਿ ਕੇ ਗਈ ਵੀ ਇਹ ਸੂਟ ਲਿਆ ਕੇ ਚੋਰੀ ਤੋਂ ਉਹਨਾਂ ਦੇ ਦੁਕਾਨ ਤੇ ਸੀਤਾ, ਤੈਨੂੰ ਪਤਾ ਹੀ? ਤੇ ਮੈਨੂੰ ਪਤਾ ਹੀ ਨਹੀਂ।
ਹਾਏ,
ਇਹ ਦੁਕਾਨ ਤੇ ਪੰਜ ਛੇ ਸੂਟ ਦੇ ਕੇ ਆਈ। ਮੈਂ ਜੋ ਸਾੜੀਆਂ ਕੱਢੀਆਂ ਆਪਣੀਆਂ ਵੀ ਇਹ ਸੂਟ ਸਵਾ ਲੂਗੀ।
ਹੂੰ
ਆਂਦੀ ਤੂੰ ਉਹਨੂੰ ਸਾੜੀਆਂ ਕਿਉਂ ਦੇਣ ਡਈ ਆਂ? ਤੂੰ ਆਪਣੀ ਧੀ ਨੂੰ ਦੇ, ਉਹਨੇ ਤੇ ਪੰਜ ਛੇ ਸੂਟ ਸਵਾਉਣੇ ਦੇ ਤੇ ਹੈਗੇ।
ਅੱਛਾ
ਤੈਨੂੰ ਪੁੱਛਿਆ ਉਹਨੇ? ਮੈਂ ਮੈਨੂੰ ਤਾਂ ਪਤਾ ਹੀ ਨਹੀਂ। ਆਂਦੀ ਤੇਰੇ ਲਈ ਕੁਛ ਲਿਆਂਦਾ? ਮੈਂ ਕਿਹਾ ਮੇਰੇ ਲਈ ਤਾਂ ਕੋਈ ਲਿਆਂਦਾ ਹੀ ਨਹੀਂ। ਆਂਦੀ ਫਿਰ ਤੂੰ ਉਹਦੇ ਮਗਰ ਕਿਉਂ ਮਰਨ ਡਈ ਆਂ? ਆਪਣੀ ਧੀ ਨੂੰ ਦੇ।
ਅੱਛਾ, ਤੇ ਤੈਨੂੰ ਕੀ ਕਿਹਾ?
ਉਹ ਕਹਿ ਕੇ ਗਈ ਉਹ।
ਮੈਨੂੰ ਕਿਹਾ ਪੰਜ ਹਜ਼ਾਰ ਦਾ ਸਮਾਨ ਲਿਆਂਦਾ ਗੁੜੀਆ ਦੀ ਦੁਕਾਨ ਤੋਂ ਮੇਕਅਪ ਦਾ ਲਿਆਂਦਾ ਏ ਤੇ ਕਿੱਥੇ ਹੈ? ਆਹ ਲੋਸ਼ਨ ਵੀ ਲਿਆਂਦਾ ਏ, ਹੋਰ ਪਤਾ ਨਹੀਂ ਕਿਹੜੀਆਂ ਕਰੀਮਾਂ, ਫੇਸ਼ੀਅਲ ਕਿੱਟ ਵੀ ਲਿਆਂਦੀ ਹੈ। ਕਹਿੰਦੇ ਘਰ ਲਿਆਂਦੀ ਦੱਸ। ਮੈਂ ਕਿਹਾ ਘਰ ਤੇ ਲਿਆਂਦੀ ਨਹੀਂ, ਘਰ ਲਿਆਂਦੀ ਹੁੰਦੀ ਤਾਂ ਮੈਨੂੰ ਨਜ਼ਰ ਨਾ ਆਉਂਦੀ। ਕਹਿੰਦੇ ਉਹ ਆਪਣੀ ਧੀ ਨੂੰ ਦੇ ਕੇ ਆਈ ਊ।
ਫਿੱਟੇ ਤਾਂ ਦਿਮਾਗ ਹੀ ਦੋਨਾਂ ਜਣੀਆਂ ਦਾ ਕੋਈ ਨਹੀਂ ਹੈਗਾ। ਇੰਨੀ ਤੁਹਾਡੀ ਦੀਦੀ, ਤੁਸੀਂ ਇੰਨੇ ਸਮਝਦਾਰ ਹੋ ਕੇ, ਸਿਆਣੇ ਹੋ। ਰਿਧੀ, ਤੂੰ ਪੜ੍ਹੀ ਲਿਖੀ ਹੋ ਕੇ, ਇੰਨੀ ਇੰਟੈਲੀਜੈਂਟ ਹੋ ਕੇ ਹੈ, ਤੇ ਤੁਹਾਡਾ ਦਿਮਾਗ ਨਹੀਂ ਆਪਣੇ ਦੋਨਾਂ ਜਣੀਆਂ ਦਾ ਕੰਮ ਕਰਦਾ। ਉਧਰੋਂ ਤੁਹਾਨੂੰ ਅੱਗ ਲੱਗੀ, ਉਧਰੋਂ ਤੁਹਾਨੂੰ ਤੀਲੀ ਲੱਗੀ।
ਮੇਰੀ ਇੱਕ ਗੱਲ ਸੁਣ, ਜੇ ਉਹ ਸਮਾਨ ਲਿਆਏਗੀ ਤੈਨੂੰ ਵਿਖਾਏਗੀ ਨਹੀਂ? ਤੇ ਦੀਦੀ ਜੇ ਉਹ ਸੂਟ ਲਿਆਏਗੀ ਤੁਹਾਡੇ ਤੋਂ ਬਿਨਾਂ ਪੁੱਛੇ ਕਿੱਦਾਂ ਦੇ ਆਊਗੀ? ਤੁਹਾਨੂੰ ਇੱਕ ਮੇਰੀ ਗੱਲ ਸੁਣੋ,
ਮੈਂ ਤਾਂ ਉਹਨੂੰ ਆਂਦੀ ਰਹੀ ਵੀ ਉਹ ਨਹੀਂ ਇਸ ਤਰ੍ਹਾਂ ਕਰ ਸਕਦੀ। ਨਹੀਂ ਨਾ, ਤੈਨੂੰ ਪਤਾ ਨਹੀਂ, ਤੂੰ ਬੁੱਧੂ ਬਣੀ ਰਹੋ, ਤੂੰ ਫਲਾਣ ਬਣੀ ਰਹੋ।
ਨਹੀਂ ਤੁਸੀਂ ਬੁੱਧੂ ਬਣ ਚੁੱਕੇ ਹੋ, ਉਹਨੇ ਬਣਾਇਆ ਤੇ ਤੁਸੀਂ ਬਣੇ ਜੇ। ਤੁਹਾਨੂੰ ਤੇ ਦੋਨਾਂ ਜਣੀਆਂ ਨੂੰ ਇੱਕ ਦੂਜੇ ਤੇ ਭਰੋਸਾ ਹੀ ਨਹੀਂ ਹੈਗਾ ਹੈ, ਨਾ ਨੂੰਹ ਨੂੰ ਸੱਸ ਤੇ ਭਰੋਸਾ ਤੇ ਨਾ ਸੱਸ ਨੂੰ ਨੂੰਹ ਤੇ ਭਰੋਸਾ। ਤੁਸੀਂ ਕਿਵੇਂ ਕਹਿੰਦੇ ਹੋ ਅਸੀਂ ਨੂੰਹ ਮਾਵਾਂ ਧੀਆਂ ਵਰਗੀਆਂ ਵਾਂ? ਹੈ ਉਹ ਤੇ ਅੱਗ ਲਾਣ ਆਈ, ਉਹ ਤੇ ਆਪਣੇ ਕਾਮਯਾਬ ਹੋ ਗਈ ਉਹ, ਤੇ ਤੁਸੀਂ ਆ ਗਈਆਂ। ਤੁਹਾਨੂੰ ਤੁਹਾਡਾ ਦਿਮਾਗ ਨਹੀਂ ਹੈਗਾ ਆਪਣੇ ਦੋਵਾਂ ਜਣੀਆਂ ਦਾ? ਤੈਨੂੰ ਲੱਗਦਾ ਤੇਰੀ ਮੰਮੀ ਏਦਾਂ ਕਰ ਸਕਦੀ ਹੈ? ਤੁਹਾਨੂੰ ਲੱਗਦਾ ਤੁਹਾਡੀ ਨੂੰਹ ਐਵੇਂ ਕਰ ਸਕਦੀ ਹੈ?
ਮੈਂ ਤਾਂ ਮੰਨਦੀ ਨਹੀਂ ਸਾਂ, ਮੈਂ ਤਾਂ ਉਹਨੂੰ ਨੰਨਾ ਧਰਦੀ ਨਹੀਂ ਸਾਂ। ਮੈਂ ਤੈਨੂੰ ਬਾਰ-ਬਾਰ ਆਨੀ ਆ ਵੀ ਮੇਰੀ ਨੂੰਹ ਨਹੀਂ ਇਸ ਤਰ੍ਹਾਂ ਦੀ, ਮੈਨੂੰ ਲਿਆਊਗੀ ਵਿਖਾਊਗੀ, ਉਹ ਮੇਰੇ ਲਈ ਵੀ ਉਹਨੇ ਲਿਆਂਦਾ ਹੋਊਗਾ। ਮੈਂ ਤੈਨੂੰ ਬਥੇਰਾ ਕੁਝ ਬੋਲਿਆ, ਮਗਰ ਉਹ ਆਖੇ ਨਾ, ਤੂੰ ਬੇਵਕੂਫ ਬਣੀ ਜਾਨੀ ਆ, ਤੇਰੇ ਤੋਂ ਚੋਰੀ ਦੇ ਆਈ ਆ।
ਬੇਵਕੂਫ ਬਣੀ ਨਹੀਂ, ਉਹ ਤੁਹਾਨੂੰ ਬਣਾ ਗਈ। ਤੁਸੀਂ ਨਾ ਮੇਰੀ ਗੱਲ ਸੁਣੋ, ਦੋਵੇਂ ਜਣੀਆਂ ਲਾਈ ਲੱਗ ਜੇ, ਜਿੰਨੇ ਲਾਇਆ ਗੱਲੀ ਤੇ ਮੈਂ ਉਹਦੇ ਨਾਲ ਚੱਲੀ। ਕੋਈ ਨਹੀਂ, ਹਾਲ ਤੁਹਾਡਾ ਸਰਿਆ ਪਿਆ ਜੇ। ਸਿਆਣੀਆਂ ਬਣੋ ਸਿਆਣੀਆਂ, ਆਪਣੇ ਘਰ 'ਚ ਇੰਨਾ ਨਾ ਕਰੋ ਕਿ ਜਿਹੜਾ ਮਰਜ਼ੀ ਆ ਕੇ ਦਖਲਅੰਦਾਜ਼ੀ ਕਰਕੇ ਚਲਾ ਜੇ। ਘਰ ਆਪਣਾ ਸੰਭਾਲੋ, ਮਾੜਾ ਕਿਸੇ ਨੂੰ ਨਾ ਕਹੋ। ਕਿਉਂ ਰੀਦੀ?
ਸਹੀ ਗੱਲ ਆ ਮਾਸੀ, ਕਿਉਂਕਿ ਮੈਂ ਕਵਾਂ ਮੰਮੀ ਮੇਰੇ ਤੋਂ ਬਿਨਾਂ ਪੁੱਛੇ ਕਦੀ ਨਹੀਂ ਚੱਲਦੇ। ਜਿਹੜੀ ਚੀਜ਼ ਘਰ 'ਚ ਲਿਆਂਦੇ ਪਹਿਲੇ ਆਵਾਜ਼ ਮਾਰ ਕੇ ਮੈਨੂੰ ਦਿੰਦੇ ਆ। ਔਰ ਆਂਟੀ ਇੰਨੀ ਚਲਾਕ ਨਿਕਲੀ, ਮੈਨੂੰ ਵੀ ਭੜਕਾ ਗਏ, ਮੈਨੂੰ ਮੰਮੀ ਦੀਆਂ ਗੱਲਾਂ ਕਰ ਗਏ ਤੇ ਮੰਮੀ ਨੂੰ ਮੈਨੂੰ ਮੇਰੀਆਂ ਗੱਲਾਂ ਕਰ ਗਏ।
ਇਹੀ ਤੇ ਨਿਸ਼ਾਨੀ ਹੁੰਦੀ ਹੈ ਤੁਹਾਡੇ ਵਰਗੀਆਂ ਦੀ। ਬਾਹਰੋਂ ਥੋੜਾ ਲੱਭਣ ਜਾਣਾ, ਘਰ ਹੀ ਬਹਿ। ਵੇਖੋ ਮੇਰੇ ਸਾਹਮਣੇ ਦੋ ਬੈਠੀਆਂ ਨੇ।
ਮੰਮੀ ਅਸੀਂ ਦੋਨੋਂ ਮੂਰਖ ਹੋ ਗਈਆਂ ਵਾਂ, ਦੋਨਾਂ ਨੂੰ ਸ਼ੈਦਾਨ ਬਣਾ ਗਈ ਉਹ।
ਵਾਕਿਆ ਹੀ, ਵਾਕਿਆ ਹੀ ਚਲਾਕ ਤੇ ਉਹ ਨਿਕਲੀ, ਸਾਨੂੰ ਲੜਾ ਗਈ ਤੇ ਆਪ ਗਾਂਹ ਗਈ।
ਚਲਾਕ ਤੇ ਉਹ ਨਿਕਲੀ। ਸਹੀ ਗੱਲ ਹੈ, ਸਾਨੂੰ ਸਮਝ ਆ ਗਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਆਹ ਵੇਖ ਲਓ ਜੀ, ਇਹਨਾਂ ਦੇ ਹਾਲ ਵੇਖ ਲਓ। ਇਹਨਾਂ ਦੇ ਛੱਡ ਕੇ ਅੱਜ ਕੱਲ੍ਹ ਮੋਸਟਲੀ ਘਰਾਂ 'ਚ ਇਹੀ ਕੁਛ ਹੁੰਦਾ ਪਿਆ ਜੀ ਕਿ ਕੋਈ ਵੀ ਆਂਢ ਗੁਆਂਢ ਆ ਕੇ ਕਹਿ ਦੇਣੀ ਤੇਰੀ ਸੱਸ ਨੂੰ ਉੱਥੇ ਵੇਖਿਆ ਸੀ, ਨੂੰਹ ਨੂੰ ਕਹਿ ਦੇਣਗੇ ਤੇਰੀ ਨੂੰਹ, ਸੱਸ ਨੂੰ ਕਹਿਣਗੇ ਤੇਰੀ ਨੂੰਹ ਨੂੰ ਉੱਥੇ। ਤੇ ਅਸੀਂ ਲੋਕ ਸੱਚ ਸਮਝ ਜਾਂਦੇ ਹਾਂ। ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਬੱਚਾ ਇੱਦਾਂ ਕਰ ਸਕਦਾ ਕਿ ਨਹੀਂ ਕਰ ਸਕਦਾ। ਜੇ ਬੱਚੇ ਨੂੰ ਇੰਨਾ ਭਰੋਸਾ ਨਹੀਂ ਹੁੰਦਾ ਕਿ ਸਾਡੀ ਸੱਸ ਮਾਂ ਇਹ ਜਿਹਾ ਕੰਮ ਕਰ ਸਕਦੀ ਕਿ ਨਹੀਂ ਕਰ ਸਕਦੀ।
ਇੱਕ ਨੂੰਹ ਸੱਸ ਦਾ ਘਰ ਦੇ ਵਿੱਚ ਕਿੰਨਾ ਪਿਆਰ ਸੀਗਾ, ਕਿੰਨਾ ਇੱਕ ਦੂਜੇ ਨੂੰ ਪੁੱਛ ਕੇ ਚੱਲਣਾ, ਕਿੰਨਾ ਪਿਆਰ ਸੀ। ਤੇ ਕੋਈ ਬਾਹਰੋਂ ਆ ਕੇ ਇੱਕ ਮਿੰਟ ਪੰਜਾਂ ਮਿੰਟਾਂ 'ਚ ਫਿੱਕ ਪਾ ਗਿਆ।
ਦੇਖ ਲਓ ਜੀ, ਪੰਜ ਮਿੰਟ, ਮੈਂ ਕਹਿੰਦੀ ਹਾਂ ਪੰਜ ਮਿੰਟ ਵੀ ਜ਼ਿਆਦਾ ਜੇ।
ਸੈਕਿੰਡ ਵੀ ਨਹੀਂ ਲੱਗੇ ਹੋਣੇ।
ਬਿਲਕੁਲ ਦੇਖ ਲਓ ਜੀ, ਉਹ ਕਾਮਯਾਬ ਹੋ ਗਈ। ਉਹ ਆਪਣੇ ਘਰ ਵੇਖੋ ਆਰਾਮ ਨਾਲ ਬੈਠੀ ਰੋਟੀ ਖਾਂਦੀ ਹੋਣੀ ਹੈ ਤੇ ਲੜ ਲੜ ਮਰਦੀਆਂ ਪਈਆਂ ਜੀ।
ਉਹ ਕਾਮਯਾਬ ਬੈਠੀ ਹੈ, ਇੱਧਰ ਕੰਮ ਖਰਾਬ ਕਰਤਾ ਉਹਨੇ।
ਇਸ ਕਰਕੇ ਕਿਸੇ ਦੇ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ, ਬਸ ਆਪਣਾ ਘਰ ਸਾਂਭੋ।
ਨਹੀਂ ਆਉਣਾ ਚਾਹੀਦਾ। ਜਿੰਨਾ ਚਿਰ ਅੱਖੀ ਨਾ ਵੇਖੋ ਫਿਰ ਸੁਣੋ ਨਾ, ਉਹਨਾਂ ਚਿਰ ਕਿਸੇ ਦੀ ਗੱਲੀ ਨਾ ਆਓ, ਕਿਸੇ ਦੇ ਕੰਨ ਦੀ ਗੱਲ ਨਾ ਸੁਣੋ।
ਸਹੀ ਗੱਲ ਹੈ, ਸਹੀ ਗੱਲ ਜੀ।
ਬਿਲਕੁਲ ਸਹੀ ਗੱਲ ਹੈ। ਸਾਡੇ ਅਰਨਾ ਆਂਟੀ ਜੀ ਉੱਧਰ ਬੈਠੇ ਹੋਏ, ਥੋੜਾ ਜਿਹਾ ਕੈਮਰਾ ਕੀਤਾ ਜਾਏ।
ਮੈਂ ਚੁਗਲਖੋਰ ਆਂਟੀ ਉਧਰ ਬੈਠੀ।
ਇੱਥੇ
ਆ ਗਏ ਜੀ, ਆ ਗਏ, ਆ ਗਏ, ਆ ਗਏ ਆਂਟੀ
ਆ ਵੇਖ ਲਓ ਜੀ
ਆ ਗਏ ਜੀ, ਆ ਗਏ।
ਜੀ, ਆ ਗਏ ਆਂਟੀ ਜੀ।
ਅਰੁਣਾ ਭੈਣ ਜੀ, ਕਿਸ ਦਾ
ਹਾਂਜੀ।
ਚੰਗਾ ਨਹੀਂ ਕੀਤਾ।
ਘਰ ਤੋੜੀ ਦਾ ਨਹੀਂ ਹੁੰਦਾ, ਘਰ ਜੋੜੀ ਦਾ।
ਨਹੀਂ ਜੀ, ਅਸੀਂ ਤੇ ਜੋੜਦੇ ਹਾਂ ਬਥ- ਬਥੇਰਾ, ਪਰ ਹੁਣ ਕਿਸੇ ਦੇ ਦੁਨੀਆ ਨੂੰ ਸਾਹਮਣੇ ਲਿਆਉਣਾ ਪੈਂਦਾ, ਜਿਹੜੇ ਗਲਤ ਹੋਣ ਉਹਨਾਂ ਨੂੰ ਥੋੜ੍ਹਾ ਧਿਆਨ 'ਚ ਰੱਖਣਾ ਪੈਂਦਾ।
ਬਿਲਕੁਲ ਜੀ। ਜੇ ਗੱਲ ਪਤਾ ਕੀ ਗੱਲ ਹੈ ਅਰੁਣਾ ਭੈਣ ਜੀ, ਰਾਜ ਭੈਣ ਜੀ, ਜੇ ਅਸੀਂ ਇਹ ਸਟੋਰੀ ਬਣਾ ਕੇ ਅਸੀਂ ਲੋਕਾਂ ਨੂੰ ਦਿਖਾਵਾਂਗੇ ਨਹੀਂ ਨਾ, ਤੇ ਉਹਨਾਂ ਨੂੰ ਸੱਚਾਈ ਦਾ ਪਤਾ ਨਹੀਂ ਲੱਗਣਾ ਹੈਗਾ, ਕਿਉਂਕਿ ਇਹ ਸਭ ਸਮਝਾਉਣਾ ਬੜਾ ਮੁਸ਼ਕਲ ਜੀ, ਅਸੀਂ ਸਮਝਾ ਵੀ ਨਹੀਂ ਸਕਦੇ, ਗੱਲਾਂ ਗੱਲਾਂ 'ਚ ਸਮਝਾ ਜੀਦਾ ਹੁੰਦਾ, ਇਸ ਕਰਕੇ।
ਹਾਂਜੀ। ਹਾਂਜੀ। ਬਿਲਕੁਲ। ਨਹੀਂ ਲੱਗੇਗਾ, ਬਿਲਕੁਲ ਬਿਲਕੁਲ। ਬੜਾ ਮੁਸ਼ਕਲ ਸੀ, ਸਹੀ ਗੱਲ ਹੈ। ਤਾਂ ਹੀ ਤਾਂ ਸਾਡੇ ਹਰ ਸੀਰੀਅਲ ਨੂੰ ਕਿਹਾ ਜਾਂਦਾ ਹੈ, ਘਰ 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 ਕੀ ਕਹਾਣੀ।
ਘਰ ਘਰ ਦੀ ਕਹਾਣੀ।
ਹਾਂ ਬਿਲਕੁਲ ਜੀ।
ਠੀਕ ਹੈ ਜੀ, ਚਲੋ ਸਾਡੀ ਇਹ ਵੀਡੀਓ ਮੈਸੇਜ ਜਿਹੜਾ ਆਪਾਂ ਦਿੱਤਾ ਤੁਹਾਨੂੰ ਕਿੱਦਾਂ ਦਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਚਲੋ ਜੀ ਹੁਣ
ਸਾਡੀ ਸਾਡੀ ਇਹ ਛੋਟਾ ਜਿਹਾ ਮੈਸੇਜ ਤੁਹਾਨੂੰ ਕਿੱਦਾਂ ਦਾ ਲੱਗਾ।
ਮਰ ਤੁਸੀਂ ਨਾ ਇਸ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਰ੍ਹਾਂ ਕਰਨਾ।